ਮਤਲਬ ਕਿ ਹਰਾ ਭਰਾ ਕਰਨ ਦਾ ਬੀੜਾ ਚੁੱਕਿਆ ਸੀ। ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਆਖੀ ਸੀ, ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ। ਧਰਤੀ ਨੂੰ ਬਚਾਉਣ ਵਾਸਤੇ ਪਾਣੀ ਤੇ ਰੁੱਖ ਜਿਹੜਾ ਉਹ ਉਹਦਾ ਲਗਾਵਾਂਗੇ ਤਾਂ ਹੀ ਪਾਣੀ ਤੇ ਰੁੱਖ ਜਿਹੜਾ ਬਚ- ਧਰਤੀ ਜਿਹੜੀ ਆ ਉਹ ਤਪਸ਼ ਤੋਂ ਬਚੇਗੀ। ਸੋ ਬੇਟਾ, ਗੁਰੂ ਹਰਿ ਰਾਏ ਪਾਤਸ਼ਾਹ, ਗੁਰੂ ਹਰਿ ਰਾਏ ਪਾਤਸ਼ਾਹ ਸਾਡੇ ਕਿੰਨਵੇਂ ਗੁਰੂ ਨੇ? ਸਤਵੇਂ ਗੁਰੂ ਸਾਹਿਬਾਨ। ਸਤਵੇਂ ਗੁਰੂ ਸਾਹਿਬਾਨ ਨੇ, ਤੁਹਾਨੂੰ ਪਤਾ ਕਿ ਵਾਤਾਵਰਣ ਸੰਬੰਧੀ ਅਗਰ ਅਸੀਂ ਵਾਤਾਵਰਣ ਦਾ ਦਿਵਸ ਮਨਾਉਂਦੇ ਆ ਨਾ ਬੇਟਾ, ਇਨਵਾਇਰਨਮੈਂਟ ਡੇ, ਤੇ ਉਹ ਸਾਨੂੰ ਗੁਰੂ ਹਰਿ ਰਾਏ ਜੀ ਦੇ ਜਨਮ ਦੇ ਅਹ, ਪ੍ਰਕਾਸ਼ ਅਹ, ਪੁਰਬ ਸਮੇਂ ਮਨਾਉਣਾ ਚਾਹੀਦਾ। ਤੁਹਾਨੂੰ ਪਤਾ ਕਿ ਗੁਰੂ ਹਰਿ ਰਾਏ ਸਾਹਿਬ ਜੀ ਨੇ ਕੀ ਕੀ ਕੀਤਾ ਸੀ? ਇਹਨੂੰ ਆਪਾਂ ਸਿੱਖਾਂ ਨੇ ਆਪਣੇ ਬੱਚਿਆਂ ਨੂੰ ਦੱਸਿਆ ਹੀ ਨਹੀਂ ਇਸ ਗੱਲ ਦਾ। ਅਗਰ ਦੱਸਿਆ ਹੁੰਦਾ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੁੰਦਾ। ਬੇਟਾ, ਗੁਰੂ ਸਾਹਿਬ ਜੀ ਨੇ ਬਵੰਜਾ ਬਾਗ ਲਗਾਏ। ਗੁਰੂ ਹਰਿ ਰਾਏ ਸਾਹਿਬ ਜੀ ਨੇ ਕਿੰਨੇ ਬਾਗ ਲਗਾਏ? ਬਵੰਜਾ ਬਾਗ ਲਗਾਏ ਤੇ ਵੱਖਰੇ ਵੱਖਰੇ ਰੁੱਖ, ਵੱਖਰੇ ਵੱਖਰੇ ਜੜੀ ਬੂਟੀਆਂ, ਵੱਖਰੇ ਵੱਖਰੇ ਭਾਂਤ ਭਾਂਤ ਦੇ ਇਹੋ ਜਿਹੇ ਰੁੱਖ ਲਾਏ ਕਿ ਜਿਨ੍ਹਾਂ ਤੋਂ ਅਹ, ਫਲ ਵੀ ਮਿਲਦਾ ਤੇ ਦਵਾਈ ਵੀ ਬਣਾਈ ਬਣਾਈ ਜਾ ਸਕਦੀ ਸੀ। ਤੇ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਵੀ ਇਹ ਕਿਹਾ ਕਿ ਰੁੱਖ ਲਗਾਓ, ਵੱਧ ਤੋਂ ਵੱਧ ਰੁੱਖ ਲਗਾਓ। ਤੇ ਤੁਹਾਨੂੰ ਪਤਾ ਗੁਰੂ ਸਾਹਿਬ ਜੀ ਨੇ ਵੱਖ-ਵੱਖ ਥਾਵਾਂ ਤੇ ਬਵੰਜਾ ਹਸਪਤਾਲ ਬਣਾਏ। ਬਵੰਜਾ ਬਵੰਜਾ ਬਾਗ ਤੇ ਬਵੰਜਾ ਹਸਪਤਾਲ ਬਣਾਏ। ਇਹ ਹਸਪਤਾਲ ਤੁਹਾਨੂੰ ਪਤਾ ਫ੍ਰੀ ਆਫ ਕੋਸਟ, ਭਾਵ ਕਿ ਕੋਈ ਪੈਸਾ ਦਵਾਈ ਦਾ ਨਹੀਂ ਸੀ ਲਿਆ ਜਾਂਦਾ। ਤੁਹਾਨੂੰ ਪਤਾ ਗੁਰੂ ਹਰਿ ਰਾਏ ਸਾਹਿਬ ਜੀ ਦਾ ਜਿਹੜਾ ਦਵਾਖਾਨਾ ਸੀ, ਹਸਪਤਾਲ ਸੀ, ਉਹਦੇ ਵਿੱਚ ਇਹੋ ਜਿਹੀਆਂ ਨਾਯਾਬ ਜਿਹੜੀਆਂ ਅਹ, ਦਵਾਈਆਂ ਸਨ ਜੋ ਕਿਤੋਂ ਵੀ ਨਹੀਂ ਸੀ ਮਿਲਦੀਆਂ, ਇੰਨੀਆਂ ਮਹਿੰਗੀਆਂ ਸਨ, ਕਿਤੇ ਵੀ ਨਹੀਂ ਸੀ ਮਿਲਦੀਆਂ। ਇਹਦਾ ਸਬੂਤ ਕਿੱਥੋਂ ਮਿਲਦਾ ਸਾਨੂੰ? ਜਦੋਂ ਮੁਗਲ ਬਾਦਸ਼ਾਹ ਮੁਗਲ ਬਾਦਸ਼ਾਹ ਸ਼ਾਹਜਹਾਂ, ਜਿਹਨੇ ਤਾਜ ਮਹਿਲ ਬਣਾਇਆ ਬੇਟਾ, ਉਹਦਾ ਵੱਡਾ ਲੜਕਾ ਦਾਰਾ ਸ਼ਿਕੋ, ਦਾਰਾ ਸ਼ਿਕੋ ਜਦੋਂ ਉਹ ਕਿਸੇ ਜਾਨਵਰ ਨਾਲ ਖੇਡ ਰਿਹਾ ਸੀ ਤੇ ਸਿਆਣੇ ਕਹਿੰਦੇ ਕੋਈ ਸ਼ੇਰ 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 ਸੀ ਜਾਂ ਬਾਘ ਸੀ, ਉਹਦਾ ਨਾ ਉਹਦਾ ਵਾਲ ਸੀ ਨਾ, ਉਹ ਵਾਲ ਮੂੰਹ 'ਚ ਚਲ ਗਿਆ ਤੇ ਉਹਦੇ ਜਿਹੜੀ ਆ ਕੰਠ ਹੁੰਦਾ ਨਾ ਸਾਡਾ ਆਹ ਘੁੰਡੀ ਹੁੰਦੀ ਜਿਹਨਾਂ ਅਸੀਂ ਬੋਲਦੇ ਆ, ਉਹਦੇ ਦੁਆਲੇ ਚਿੰਬੜ ਗਿਆ ਤੇ ਚਿਪਕ ਗਿਆ। ਬੜੀਆਂ ਦਵਾਈਆਂ ਕੀਤੀਆਂ, ਉਹ ਸੋਜ ਪੈ ਗਈ, ਉਹ ਉਹਦਾ ਸਾਹ ਲੈਣਾ ਔਖਾ ਹੋ ਗਿਆ, ਉਹਦੇ ਕੋਲ ਖਾਧਾ ਕੋਈ ਨਹੀਂ ਜਾਂਦਾ ਸੀ, ਵੀ ਪਾਣੀ ਪੀਤਾ ਨਹੀਂ ਸੀ ਜਾਂਦਾ ਤੇ ਉਹ ਮਰਨ ਕਿਨਾਰੇ ਪਹੁੰਚ ਗਿਆ। ਸ਼ਾਹੀ ਹਕੀਮ, ਜੋ ਕਿ ਬਾ- ਬਾਦਸ਼ਾਹ ਦੇ ਵੱਡੇ ਵੱਡੇ ਹਕੀਮ ਸਨ, ਸਾਰਿਆਂ ਨੇ ਦਵਾ ਦਾਰੂ ਕਰ ਲਈ ਪਰ ਨਹੀਂ ਠੀਕ ਹੋਇਆ।